ਲਾਪਤਾ ਸਰੂਪ ਹੈ, ਉਹਨਾਂ ਸਰੂਪਾਂ ਦਾ ਇੱਕ ਹਿੱਸਾ ਸਾਨੂੰ ਪ੍ਰਾਪਤ ਹੋ ਗਿਆ ਤੇ ਉਹਨਾਂ ਨੇ ਕਿਹਾ ਕਿ ਅੱਗੇ ਜਾਂਚ ਚੱਲਦੀ ਹੈ। ਇਹ ਇਵੈਂਟ ਮੈਨੇਜਮੈਂਟ ਵੀ ਹੁੰਦੀ ਹੈ, ਕਿਉਂਕਿ ਸਾਰਿਆਂ ਦੇ ਸਾਹਮਣੇ ਦੋ ਹਜ਼ਾਰ ਸਤਾਈ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਵਾਸਤੇ ਸਾਰੇ ਜਿਹੜੇ ਪਾਪੜ ਵੇਲਣੇ ਆ, ਉਹ ਵੇਲੇ ਜਾ ਰਹੇ ਹੈ। ਆਪਣੇ ਆਪ ਨੂੰ ਇਹ ਕਹਿਣਾ ਜੇ ਅਸੀਂ ਆਹ ਕੰਮ ਕਰਤਾ, ਉਹਨਾਂ ਤੋਂ ਹੋਇਆ ਨਹੀਂ। ਮੁੱਖ ਮੰਤਰੀ ਸਾਹਿਬ ਨੇ ਕਹਿਤਾ, ਉਹ ਵੱਖਰੀ ਗੱਲ ਹੈ। ਉਹ ਤੋਂ ਤਿੰਨ ਦਿਨ ਪਹਿਲਾਂ ਤਾਂ ਇਹ ਗੱਲ ਆ ਗਈ ਸੀ ਪਹਿਲਾਂ ਮੀਡੀਆ 'ਚ, ਨਵੀਂ ਗੱਲ ਤਾਂ ਉਹ 'ਚ ਕੋਈ ਨਹੀਂ ਨਾ। ਹੁਣ ਲਾਹਾ ਲੈਣ ਵਾਲੀ ਕਿੰਨੀ ਗੱਲ ਹੈ, ਕਿਉਂਕਿ ਅਗਲੇ ਦਿਨ ਉਹ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਨੂੰ ਪੰਦਰਾਂ ਤਾਰੀਖ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਸੀ। ਇਹ ਧਿਆਨ ਇਧਰਲੇ ਪਾਸੇ ਖਿੱਚਣ ਵਾਸਤੇ ਲੋਕਾਂ ਦਾ ਇਹ ਸਾਰੀ ਕਾਰਵਾਈ ਕੀਤੀ ਹੈ। ਹੁਣ ਹਰ ਮਾਮਲੇ ਨੂੰ ਕਹਿੰਦੇ ਜੀ ਐਸਆਈਟੀ ਬਣਾਤੀ, ਤੇ ਐਸਆਈਟੀ ਬਣਾਉਣ ਦਾ ਮਤਲਬ ਹੁੰਦਾ ਕਿ ਮਾਮਲੇ ਨੂੰ ਖੁਰਦ-ਬੁਰਦ ਕਰ ਦਿਓ। ਹੁਣ ਐਸਆਈਟੀ ਨੇ ਕੀ ਕੱਢਿਆ ਤੇ ਕੀ ਪਾਇਆ? ਐਸਆਈਟੀ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਜੀ ਉਹ ਭੇਜਤਾ, ਉਹਨਾਂ ਨੇ ਮੈਸੇਜ ਭੇਜਤਾ। ਜੇ ਆਪਾਂ ਉਹ ਰਾਜਾ ਸਾਹਿਬ ਅਦਾਰਾ ਹੈ, ਉਸ ਅਦਾਰੇ ਦੇ ਬੰਦਿਆਂ ਦੀ ਗੱਲ ਸੁਣਦੇ ਹਾਂ ਤੇ ਉਹ ਕਹਿੰਦੇ ਜੀ ਸਾਨੂੰ ਤਾਂ ਉਹਨਾਂ ਨੇ ਕਲੀਨ ਚਿੱਟ ਦਿੱਤੀ ਸੀ। ਜਿਵੇਂ ਆਪਾਂ ਧੂਣੀ ਕਹਿੰਦੇ, ਧੂਣੀ ਧੁਖਦੀ ਵੀ ਰਵੇ ਤੇ ਇਹ ਵੀ ਹੋ ਗਏ ਹੋਵੇ ਕਿ ਸਰਕਾਰ ਦੀ ਇੱਕ ਪ੍ਰਾਪਤੀ ਹੋ ਗਈ ਹੈ।
R M B television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਪੂਰਾ ਭਖਿਆ ਹੋਇਆ। ਉਸ ਦੇ ਵਿਚਾਲੇ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਸਟੇਟਮੈਂਟ ਆਉਂਦੀ ਹੈ ਕਿ ਇੱਕ ਸੌ ਉਣਹੱਤਰ ਪਾਵਨ ਸਰੂਪ ਨੇ ਜੋ ਲੱਭ ਗਏ ਨੇ, ਕਿ ਹੁਣੇ-ਹੁਣੇ ਇੱਕ ਜਾਣਕਾਰੀ ਮਿਲੀ ਹੈ ਕਿ ਇੱਕ ਸੌ ਉਣਹੱਤਰ ਸਰੂਪ ਨੇ ਜੋ ਉਹ ਲੱਭ ਗਏ ਨੇ। ਤਾਂ ਉਸੇ ਤੇ ਹੀ ਗੱਲਬਾਤ ਕਰਦੇ ਹਾਂ, ਸਾਡੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਜੀ ਹੋਣਗੇ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਕਿਵੇਂ ਦੇਖਦੇ ਹੋ ਜੀ, ਇਹ ਮੁੱਖ ਮੰਤਰੀ ਸਾਹਿਬ ਦੀ ਇੱਕ ਸਟੇਟਮੈਂਟ ਆਈ ਕਿ ਇੱਕ ਸੌ ਉਣਹੱਤਰ ਪਾਵਨ ਸਰੂਪ ਨੇ ਜੋ ਉਹ ਮਿਲ ਚੁੱਕੇ ਨੇ, ਕੀ ਸੱਚਮੁੱਚ ਇਹ ਸਟੇਟਮੈਂਟ ਸਹੀ ਹੈ ਜੀ?
ਅਕਾਲ। ਦੇਖੋ, ਗੱਲ ਇਹ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਗੱਲ ਕਹੀ ਹੈ, ਉਹ ਚਲਦੀ ਪ੍ਰੈਸ ਜਿਹੜੀ ਉਹਨਾਂ ਦੀ ਕਾਨਫਰੰਸ ਸੀ ਮਾਘੀ ਦੇ ਮੇਲੇ ਤੇ, ਉੱਥੇ ਬੋਲਣ ਤੋਂ ਪਹਿਲਾਂ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ। ਉਹਨਾਂ ਨੇ ਆਪਣਾ ਮੋਬਾਈਲ ਕੱਢਿਆ ਤੇ ਉਹਨਾਂ ਨੇ ਕਿਹਾ ਮੈਨੂੰ ਮੈਸੇਜ ਆਇਆ ਕਿ ਜਿਹੜੇ ਇੱਕ ਸੌ ਉਣਹੱਤਰ ਸਰੂਪ ਮਿਲ ਗਏ ਆ, ਉਹਨਾਂ ਦੇ ਵਿੱਚੋਂ ਤੀਹ ਸਰੂਪ ਜਿਹੜੇ ਹੈਗੇ ਉਹਨਾਂ ਦਾ ਹਿਸਾਬ ਕਿਤਾਬ ਹੈਗਾ ਤੇ ਬਾਕੀਆਂ ਦਾ ਹਿਸਾਬ ਕਿਤਾਬ ਕੋਈ ਹੈ ਨਹੀਂਗਾ। ਤੇ ਉਹਨਾਂ ਦਾ ਪ੍ਰਭਾਵ ਇਹ ਸੀਗਾ ਕਿ ਜਿਹੜੇ ਲਾਪਤਾ ਸਰੂਪ ਹੈ, ਉਹਨਾਂ ਸਰੂਪਾਂ ਦਾ ਇੱਕ ਹਿੱਸਾ ਸਾਨੂੰ ਪ੍ਰਾਪਤ ਹੋ ਗਿਆ ਤੇ ਉਹਨਾਂ ਨੇ ਕਿਹਾ ਕਿ ਅੱਗੇ ਜਾਂਚ ਚੱਲਦੀ ਹੈ ਤੇ ਜਾਂਚ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਊਗੀ, ਉਹ ਅਸੀਂ ਤੁਹਾਡੇ ਨਾਲ ਫਿਰ ਸਾਂਝੇ ਕਰਾਂਗੇ। ਪਰ ਉਹ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਕਹਿਤਾ, ਉਹ ਵੱਖਰੀ ਗੱਲ ਹੈ। ਉਹ ਤੋਂ ਤਿੰਨ ਦਿਨ ਪਹਿਲਾਂ ਤਾਂ ਇਹ ਗੱਲ ਆ ਗਈ ਸੀ ਪਹਿਲਾਂ ਮੀਡੀਆ 'ਚ, ਸੋਸ਼ਲ ਮੀਡੀਆ ਤੇ ਵੀ ਆ ਗਈ ਸੀ, ਕੁਝ ਹੋਰ ਪਲੇਟਫਾਰਮਾਂ ਤੇ ਵੀ ਆ ਗਈ ਸੀ। ਮੇਰੇ ਖਿਆਲ ਮੁਤਾਬਕ ਇੱਕ ਹਿੰਦੀ ਦਾ ਦੈਨਿਕ ਹੈ ਦੈਨਿਕ ਜਾਗਰਣ, ਉਹਦੇ ਵਿੱਚ ਵੀ ਖਬਰ ਲੱਗੀ ਹੋਈ ਸੀਗੀ। ਨਵੀਂ ਗੱਲ ਤਾਂ ਉਹ 'ਚ ਕੋਈ ਨਹੀਂ ਨਾ। ਤਾਂ ਜਿਵੇਂ ਕਿ ਉਹਨਾਂ ਨੇ ਪ੍ਰਬੰਧਕਾਂ ਨੇ ਕਿਹਾ, ਜਿਹੜੇ ਉਸ ਡੇਰੇ ਦੇ ਜਾਂ ਗੁਰਦੁਆਰਾ ਸਾਹਿਬ ਜੋ ਵੀ ਹੈ, ਅਸੀਂ ਉਹਦੇ 'ਚ ਨਹੀਂ ਪੈਂਦੇ, ਉਹਦੇ ਪ੍ਰਬੰਧਕਾਂ ਨੇ ਜੋ ਗੱਲ ਕਹੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਇਹ ਇੱਕ ਜਿਹੜਾ ਹੈਗਾ ਲਾਹਾ ਲੈਣ ਵਾਸਤੇ ਇਹ ਗੱਲ ਕਹੀ ਹੈ ਮਾਘੀ ਦੇ ਮੌਕੇ ਤੇ। ਹੁਣ ਲਾਹਾ ਲੈਣ ਵਾਲੀ ਕਿੰਨੀ ਗੱਲ ਹੈ, ਕਿਉਂਕਿ ਅਗਲੇ ਦਿਨ ਉਹ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਨੂੰ ਪੰਦਰਾਂ ਤਾਰੀਖ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਸੀ। ਉੱਥੇ ਉਹਨਾਂ ਤੋਂ ਸਵਾਲ ਵਗੈਰਾ ਪੁੱਛੇ ਜਾ ਰਹੇ ਸੀਗੇ ਤੇ ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਧਿਆਨ ਇਧਰਲੇ ਪਾਸੇ ਖਿੱਚਣ ਵਾਸਤੇ ਲੋਕਾਂ ਦਾ ਇਹ ਸਾਰੀ ਕਾਰਵਾਈ ਕੀਤੀ ਹੈ ਜੀ।
ਰਾਜਾ ਸਾਹਿਬ ਡੇਰੇ ਦੇ ਜੋ ਪ੍ਰਬੰਧਕ ਨੇ, ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਜਦੋਂ ਐਸਆਈਟੀ ਸਾਡੇ ਇੱਥੇ ਡੇਰੇ ਦੇ ਵਿੱਚ ਆਉਂਦੀ ਹੈ ਤਾਂ ਸਾਡੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਤਾਂ ਉਹ ਕਹਿੰਦੇ ਨੇ ਕਿ ਹਾਂ, ਤੁਹਾਡੇ ਡਾਕੂਮੈਂਟ ਸਾਰੇ ਕੰਪਲੀਟ ਨੇ, ਸਭ ਕੁਝ ਸਹੀ ਹੈ, ਪਰ ਆਫ the record ਇਹ ਗੱਲ ਕੀਤੀ ਗਈ। ਪਰ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੀ ਇਹ ਸਟੇਟਮੈਂਟ ਆ ਜਾਣਾ, ਤਾਂ ਇਸ ਕੀ ਲੱਗਦਾ ਕਿ ਕਿਸ ਤਰ੍ਹਾਂ ਦੀ ਇਹ ਸਟੇਟਮੈਂਟ ਹੈ?
ਦੇਖੋ, ਗੱਲ ਇਹ ਹੈ, ਐਸਆਈਟੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਅੱਜ ਕੱਲ੍ਹ ਹਰ ਮਾਮਲੇ ਦੇ ਵਿੱਚ ਐਸਆਈਟੀ ਬਣਦੀ ਹੈ। ਕੋਈ ਜ਼ਮਾਨਾ ਹੁੰਦਾ ਸੀ ਬਹੁਤ ਵੱਡੇ ਵੱਡੇ ਕੇਸ ਹੁੰਦੇ ਸੀ, ਬੜੇ ਵੱਡੇ ਵੱਡੇ ਮਾਮਲੇ ਹੁੰਦੇ ਸੀ, ਉਹ ਇੱਕੋ ਹੀ ਜਾਂਚ ਅਧਿਕਾਰੀ, ਉਹ ਜਾਂਚ ਅਧਿਕਾਰੀ ਜਿਹੜਾ ਜਾਂਚ ਕਰ ਰਿਹਾ ਤੇ ਉਹਦਾ ਸੁਪਰਵਾਈਜ਼ਰ ਅਫਸਰ, ਦੋ ਬੰਦੇ ਹੁੰਦੇ ਸੀ, ਨਾਲ ਉਹਨਾਂ ਦੀ ਹੇਠਲੀ ਟੀਮ ਹੁੰਦੀ ਸੀ, ਉਹ ਕਰਦੇ ਸੀ। ਹੁਣ ਹਰ ਮਾਮਲੇ ਨੂੰ ਕਹਿੰਦੇ ਜੀ ਐਸਆਈਟੀ ਬਣਾਤੀ। ਵਿਦਵਾਨਾਂ ਦਾ ਇਹ ਮੰਨਣਾ, ਮਾਹਰਾਂ ਦਾ ਇਹ ਮੰਨਣਾ ਕਿ ਜਦੋਂ ਕਿਸੇ ਮਾਮਲੇ ਨੂੰ ਮਿੱਟੀ ਘੱਟੇ 'ਚ ਰੋਲਣਾ ਹੋਵੇ ਉਦੋਂ ਉਹਦੀ ਐਸਆਈਟੀ ਬਣਾ ਦਿੰਦੇ ਹੈ, ਤੇ ਐਸਆਈਟੀ ਬਣਾਉਣ ਦਾ ਮਤਲਬ ਹੁੰਦਾ ਕਿ ਮਾਮਲੇ ਨੂੰ ਖੁਰਦ-ਬੁਰਦ ਕਰ ਦਿਓ। ਹੁਣ ਐਸਆਈਟੀ ਨੇ ਕੀ ਕੱਢਿਆ ਤੇ ਕੀ ਪਾਇਆ? ਕਿਉਂਕਿ ਜਿਹੜੀ ਗੱਲ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਅਖਬਾਰਾਂ ਦੇ ਵਿੱਚੋਂ ਤਿੰਨ ਦਿਨ ਪਹਿਲਾਂ ਲੱਗ ਗਈ। ਐਸਆਈਟੀ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਜੀ ਉਹ ਭੇਜਤਾ, ਉਹਨਾਂ ਨੇ ਮੈਸੇਜ ਭੇਜਤਾ। ਜਦੋਂ ਤੱਕ ਜੇ ਆਪਾਂ ਉਹ ਰਾਜਾ ਸਾਹਿਬ ਉੱਥੋਂ ਦੇ ਜੋ ਵੀ ਅਦਾਰਾ ਹੈ ਉਸ ਅਦਾਰੇ ਦੇ ਬੰਦਿਆਂ ਦੀ ਗੱਲ ਸੁਣਦੇ ਹਾਂ ਤਾਂ ਉਹ ਕਹਿੰਦੇ ਜੀ ਸਾਨੂੰ ਤਾਂ ਉਹਨਾਂ ਨੇ ਕਲੀਨ ਚਿੱਟ ਦਿੱਤੀ ਸੀ। ਇਹਦਾ ਮਤਲਬ ਇਹ ਹੈ ਕਿ ਮਾਮਲਾ ਜਿਹੜਾ ਹੈਗਾ ਭਖਦਾ ਵੀ ਰਵੇ, ਜਿਵੇਂ ਆਪਾਂ ਧੂਣੀ ਕਹਿੰਦੇ ਧੂਣੀ ਧੁਖਦੀ ਵੀ ਰਵੇ, ਤੇ ਇਹ ਵੀ ਹੋਵੇ ਹੋਵੇ ਕਿ ਸਰਕਾਰ ਦੀ ਇੱਕ ਪ੍ਰਾਪਤੀ ਹੋ ਗਈ ਹੈ। ਪਰ ਇਸ ਕਿਸਮ ਦੇ ਜਿਹੜੇ ਲਾਹੇ ਲੈਣ ਦੀ ਗੱਲ ਹੈ ਨਾ, ਲੰਬਾ ਸਮਾਂ ਨਹੀਂ ਹੁੰਦੇ, ਇਹ ਤਾਂ ਕੁਝ ਘੰਟਿਆਂ ਬਾਅਦ ਹੀ ਸਾਰੀ ਗੱਲ ਖਿੱਲਰ ਗਈ ਕਿ ਹਕੀਕਤ ਤੋਂ ਜਿਹੜੀ ਹੋਰ ਹੈ ਤੇ ਪੇਸ਼ ਹੋਰ ਕੀਤੀ ਜਾ ਰਹੀ ਹੈ। ਸੋ ਮੁੱਖ ਮੰਤਰੀ ਦੇ ਅੰਦਰ ਕੀ ਸੀ? ਵੈਸੇ ਮੁੱਖ ਮੰਤਰੀ ਨੇ ਪਹਿਲਾਂ ਵੀ ਬੜੀਆਂ ਇਹੋ ਜਿਹੀਆਂ ਗੱਲਾਂ ਕਹੀਆਂ। ਇੱਕ ਵਾਰੀ ਮੁੱਖ ਮੰਤਰੀ ਸਾਹਿਬ ਗਏ ਸੀ ਗੁਜਰਾਤ ਦੇ ਵਿੱਚ, ਉੱਥੇ ਜਾ ਕੇ ਉਹਨਾਂ ਨੇ ਐਲਾਨ ਕਰਤਾ ਸੀ ਮੈਨੂੰ ਐਨ ਸਟੀਕ ਇਨਫੋਰਮੇਸ਼ਨ ਮਿਲ ਗਈ ਹੈ ਕਿ ਗੋਲਡੀ ਗ੍ਰਿਫਤਾਰ ਹੋ ਗਿਆ ਤੇ ਜਲਦੀ ਉਹ ਪੰਜਾਬ ਆਉਣ ਵਾਲਾ। ਇਸੇ ਤਰੀਕੇ ਇੱਕ ਵਾਰੀ ਉਹਨਾਂ ਨੇ ਕਹਿ ਦਿੱਤਾ ਸੀਗਾ ਇੱਥੇ ਆਪਣੇ ਆ ਲਹਿਰੇ ਕੋਲੇ ਕਿ ਜੀ ਇੱਥੇ ਜਰਮਨ ਵਾਲਿਆਂ ਨੇ ਸਾਡੇ ਨਾਲ ਗੱਲ ਕਰ ਲਈ ਹੈ ਤੇ ਉਹ ਇੱਥੇ ਆਪਦਾ ਪ੍ਰੋਜੈਕਟ ਲਿਆਉਣਗੇ, ਲੇਕਿਨ ਉਹ ਪ੍ਰੋਜੈਕਟ ਤਾਂ ਆਲਰੇਡੀ ਲੱਗਿਆ ਹੋਇਆ ਸੀ। ਉਹ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਜ਼ਮਾਨੇ 'ਚ ਹੀ ਮੇਰਾ ਖਿਆਲ ਹੈ ਜਿਹਦੇ ਤੋਂ ਐਥਾਨੋਲ ਵਗੈਰਾ ਬਣਦਾ, ਉਹ ਲੱਗਿਆ ਹੋਇਆ ਸੀਗਾ। ਤਾਂ ਇਹਦੇ ਨਾਲ ਕ੍ਰੈਡੀਬਿਲਟੀ ਦਾ ਸਵਾਲ ਹੈ, ਕੋਈ ਮੁੱਖ ਮੰਤਰੀ ਹੈ ਚਾਹੇ ਕੋਈ ਪ੍ਰਧਾਨ ਮੰਤਰੀ ਹੈ, ਮੁੱਖ ਮੰਤਰੀ ਦੇ ਮੂੰਹ ਦੇ ਵਿੱਚੋਂ ਨਿਕਲਿਆ ਹੋਇਆ ਸ਼ਬਦ ਇੱਕ ਕਾਨੂੰਨ ਮੰਨਿਆ ਜਾਂਦਾ ਹੁੰਦਾ ਹੈ। ਮੁੱਖ ਮੰਤਰੀ ਦੇ ਮੂੰਹ ਦੇ ਵਿੱਚੋਂ ਨਿਕਲੀ ਹੋਈ ਗੱਲ ਤੇ ਉੱਤੇ ਲੋਕ ਰੱਬ ਨੂੰ ਵਿਸ਼ਵਾਸ ਕਰਦੇ ਆ ਕਿ ਮੁੱਖ ਮੰਤਰੀ ਨੇ ਕਹਿ ਤਾ, ਤੇ ਜੇ ਉਹ ਗੱਲਾਂ ਜੋ ਕੁਝ ਕਹਿੰਦੇ ਆ ਉਹ ਸੱਚੀਆਂ ਨਾ ਹੋਣ ਤਾਂ ਫਿਰ ਮੁੱਖ ਮੰਤਰੀ ਦੀ ਭਰੋਸੇਯੋਗਤਾ ਦੇ ਉੱਤੇ ਸਵਾਲੀਆ ਨਿਸ਼ਾਨ ਲੱਗ ਜਾਂਦਾ ਹੈ।
ਕਿਉਂਕਿ ਇੱਕ ਮੁੱਖ ਮੰਤਰੀ ਸਟੇਟ ਦਾ ਇੱਕ ਮੁਖੀ ਹੈ, ਤਾਂ ਇਸ ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਵੀ ਕਹਿਣਾ ਕਿ ਮੁੱਖ ਮੰਤਰੀ ਨੇ ਆਪਣੀ ਸਰਕਾਰ ਦਾ ਕੰਮ ਦੇਖਣ, ਕਿਸੇ ਧਰਮ ਦੇ ਵਿੱਚ ਦਖਲ ਅੰਦਾਜ਼ੀ ਨਾ ਦੇਣ, ਪਰ ਫਿਰ ਵੀ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤੇ ਜਾਣਾ।
ਦੇਖੋ, ਮੁੱਖ ਮੰਤਰੀ ਜਦੋਂ ਕੋਈ ਬੰਦਾ ਮੁੱਖ ਮੰਤਰੀ ਬਣਦਾ, ਪ੍ਰਧਾਨ ਮੰਤਰੀ ਬਣਦਾ, ਮੰਤਰੀ ਬਣਦਾ, ਉਹ ਕਨਸਟੀਟਿਊਸ਼ਨ ਦੀ ਸਹੁੰ ਚੁੱਕਦਾ ਹੈ। ਉਹ ਕਹਿੰਦਾ ਕਿ ਮੈਂ ਜਿਹੜਾ ਹੈਗਾ ਲੋਕਾਂ ਦੀ ਜੋ ਵੀ ਜਿਹੜੀ ਮੇਰੀ ਡਿਊਟੀ ਲਾਈ ਹੈ ਮੈਂ ਡਿਊਟੀ ਕਰੂੰਗਾ, ਇਹਦੇ ਅੰਦਰਲਾ ਭੇਦ ਆ ਮੈਂ ਕਿਸੇ ਨਾਲ ਸਾਂਝਾ ਨਹੀਂ ਕਰੂੰਗਾ। ਇਹ ਗੱਲਾਂ ਉਹ ਸਾਰੀਆਂ ਕਹਿੰਦੇ ਹੈ।
ਤੇ ਵਾਕਈ ਠੀਕ ਹੈ, ਉਹਨਾਂ ਨੂੰ ਜਿਹੜਾ ਕੰਮ ਜਿਹਦੀ ਉਹਨਾਂ ਨੇ ਸਹੁੰ ਚੁੱਕੀ ਹੈ, ਜਿਹੜੀ ਜ਼ਿੰਮੇਵਾਰੀ ਸੁਸਾਇਟੀ ਨੇ ਉਹਨਾਂ ਨੂੰ ਦਿੱਤੀ ਹੈ, ਉਹਨਾਂ ਨੂੰ ਉਹ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਜਿਹੜਾ ਕੰਮ ਉਹਨਾਂ ਦਾ ਨਹੀਂ ਹੈ, ਉਹਨਾਂ ਦਾ ਕੰਮ ਹੈ ਗੁੱਡ ਗਵਰਨੈਂਸ ਦੇਣਾ, ਲੋਕਾਂ ਨੂੰ ਚੰਗਾ ਸ਼ਾਸਨ ਪ੍ਰਸ਼ਾਸਨ ਦੇਣਾ। ਜੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਬਾਨਵੇਂ ਸੀਟਾਂ ਦੇ ਕੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਹੈ, ਔਰ ਇਹ ਬਾਨਵੇਂ ਸੀਟਾਂ ਉਦੋਂ ਆਈਆਂ ਜਦੋਂ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਦਾ ਕੈਂਡੀਡੇਟ ਐਲਾਨ ਦਿੱਤਾ ਸੀ। ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇਹਦੇ 'ਚ ਦਿੱਲੀ ਵਾਲੇ ਕੇਜਰੀਵਾਲ, ਸਿਸੋਦੀਆ, ਉਹਨਾਂ ਨੂੰ ਇਹ ਭੁਲੇਖਾ ਨਾ ਰਵੇ ਕਿ ਇਹ ਜਿਹੜੀਆਂ ਵੋਟਾਂ ਇਹ ਕੇਜਰੀਵਾਲ ਨੂੰ ਜਾਂ ਝਾੜੂ ਨੂੰ ਪਈਆਂ। ਅਸਲ ਦੇ ਵਿੱਚ ਇਹ ਵੋਟਾਂ ਵਾਲਾ ਮਾਹੌਲ ਉਦੋਂ ਬਣਿਆ, ਇਹਨਾਂ ਦੀ ਚੜ੍ਹਾਈ ਉਦੋਂ ਹੋਈ ਜਦੋਂ ਭਗਵੰਤ ਮਾਨ ਨੂੰ ਕੈਂਡੀਡੇਟ ਡਿਕਲੇਅਰ ਕਰਤਾ ਸੀ। ਕਾਰਨ ਕਿਉਂਕਿ ਲੋਕ ਭਗਵੰਤ ਮਾਨ ਦੇ ਉੱਤੇ ਭਰੋਸਾ ਕਰਦੇ ਹੁੰਦੇ ਸੀ। ਇੱਕ ਕਲਾਕਾਰ ਹੁੰਦਿਆਂ ਜਿਸ ਵੇਲੇ ਉਹ ਸਟਾਇਰ ਕਰਦਾ ਹੁੰਦਾ ਸੀ, ਜਿਸ ਵੇਲੇ ਉਹ ਗੱਲ ਕਰਦਾ ਹੁੰਦਾ ਸੀ, ਲੋਕ ਕਹਿੰਦੇ ਇਹ ਸਾਡੇ ਗਾਂ ਦੁੱਖਾਂ ਦਾ ਦਾਰੂ ਇਹਦੇ ਕੋਲੇ ਹੈ, ਬੰਦੇ ਕੋਲੇ, ਇਹ ਸਾਡਾ ਇਲਾਜ ਕਰੂਗਾ। ਤੇ ਜੇ ਉਹਨਾਂ ਦਾ ਇਲਾਜ ਹੋਵੇ ਨਾ, ਗੱਲ ਕਿਤੇ ਹੋਰ ਹੀ ਤੁਰੀ ਫਿਰੇ, ਤਾਂ ਨੈਚੁਰਲੀ ਫਿਰ ਉਹਦੇ ਤੇ ਆਂਚ ਤਾਂ ਆਉਂਦੀ ਹੈ ਨਾ ਜਿਹੜੀ ਉਸ ਅਹੁਦੇ ਤੇ ਜਿੱਥੇ ਉਹ ਬੈਠੇ ਹੈ।
ਹੂੰ ਡੇਰੇ ਦੇ ਪ੍ਰਬੰਧਕਾਂ ਦੇ ਵੱਲੋਂ ਇਹ ਵੀ ਸਪਸ਼ਟੀਕਰਨ ਦਿੱਤਾ ਗਿਆ ਕਿ ਜਦੋਂ ਵੀ ਸਾਡੇ ਡੇਰੇ ਦੇ ਕਾਰਜਕਾਲ ਹੁੰਦਾ ਤਾਂ ਅਕਾਲ ਤਖਤ ਸਾਹਿਬ ਸਾਲ ਦੇ ਵਿੱਚ ਤਿੰਨ ਤੋਂ ਚਾਰ ਵਾਰ ਸਾਡੇ ਡੇਰੇ ਦੇ ਵਿੱਚ ਆਉਂਦੇ ਨੇ, ਸਾਰੇ ਡਾਕੂਮੈਂਟ ਵੈਰੀਫਿਕੇਸ਼ਨ ਵਗੈਰਾ ਕੀਤੀ ਜਾਂਦੀ ਹੈ, ਫਿਰ ਵੀ ਸਾਡੇ ਤੇ ਇਹ ਇਲਜ਼ਾਮ ਕਿਉਂ ਲਗਾਇਆ ਗਿਆ? ਕਿਉਂਕਿ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਇਸ ਮਸਲੇ ਤੇ ਕੀਤੀ।
ਨਹੀਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾ ਸਕਦੇ ਆ, ਲੇਕਿਨ ਜਥੇਦਾਰ ਸਾਹਿਬ ਕਦੇ ਪੜਤਾਲ ਨਹੀਂ ਕਰਦੇ ਹੁੰਦੇ।
ਹੂੰ
ਅਕਾਲ ਤਖਤ ਸਾਹਿਬ ਤੋਂ ਜੇ ਕੋਈ ਕਮੇਟੀ ਬਣੇ ਤਾਂ ਪੜਤਾਲ ਉਹ ਕਰਦੀ ਹੈ। ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਇੱਕ ਆਪਣਾ ਢਾਂਚਾ ਹੈਗਾ, ਉਹਨਾਂ ਨੂੰ ਉਹਨਾਂ ਦੇ ਜਿਹੜਾ ਢਾਂਚਾ, ਉਹ ਢਾਂਚੇ ਦੀ ਜ਼ਿੰਮੇਵਾਰੀ ਡਿਊਟੀ ਇਹ ਲਾਈ ਹੁੰਦੀ ਹੈ ਕਿ ਤੁਸੀਂ ਇਹ ਦੇਖਣਾ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤਾਂ ਨਹੀਂ ਹੁੰਦੀ, ਕਿਤੇ ਜਿਹੜਾ ਹੈਗਾ ਮਰਿਆਦਾ ਦਾ ਉਲੰਘਣ ਤਾਂ ਨਹੀਂ ਹੋ ਰਿਹਾ। ਇਹੀ ਗੱਲ ਉਹਨਾਂ ਨੇ ਕਹੀ ਹੈ ਜਿਹੜੇ ਉਹ ਰਾਜਾ ਸਾਹਿਬ ਦੇ ਪ੍ਰਬੰਧਕ ਹੈ ਕਿ ਇੱਥੇ ਗਾਹੇ ਬਗਾਹੇ ਉਹਨਾਂ ਦੀਆਂ ਟੀਮਾਂ ਆਉਂਦੀਆਂ, ਉਹਨਾਂ ਦੀਆਂ ਟੀਮਾਂ ਆ ਕੇ ਚੈੱਕ ਕਰਦੀਆਂ। ਔਰ ਉਹਨਾਂ ਨੇ ਫਿਰ ਕਿਹਾ ਸੀ ਕਿ ਅਸੀਂ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਪੱਧਰ ਤੇ ਪੜਤਾਲ ਕਰਵਾ ਲਓ। ਜੋ ਕੁਛ ਇਹ ਕਹਿ ਰਹੇ ਆ ਉਹ ਗੱਲ ਨਹੀਂ ਹੈ।
ਉਹ ਤਾਂ ਕਹਿ ਰਹੇ ਸਾਡੇ ਕੋਲ ਸਾਰਾ ਰਿਕਾਰਡ ਨੇ, ਸਾਡੇ ਕੋਲ ਇੱਕ ਸੌ ਉਣਹੱਤਰ ਸਰੂਪ ਨੇ ਜੋ ਵਿਦ ਰਿਕਾਰਡ ਨੇ ਸਾਰਾ ਕੁਝ।
ਇਕੱਲੇ ਉਹ ਨਹੀਂ ਕਹਿ ਰਹੇ, ਉਹ ਨਹੀਂ ਕਹਿ ਰਹੇ, ਉਹਨਾਂ ਦੇ ਨਾਲ ਨਾਲ ਜਿਹੜਾ ਆਮ ਆਦਮੀ ਪਾਰਟੀ 'ਚ ਅਕਾਲੀ ਦਲ ਤੋਂ ਜਿੱਤ ਕੇ ਸ਼ਾਮਲ ਹੋਇਆ ਸੁੱਖੀ, ਡਾਕਟਰ ਸੁੱਖੀ ਐਮਐਲਏ ਜਿਹੜਾ ਬੰਗਿਆ ਤੋਂ, ਉਹ ਵੀ ਕਹਿੰਦਾ ਇਹ ਗੱਲ, ਉਹ ਵੀ ਇਹੀ ਗੱਲ ਕਹਿੰਦਾ ਨਾ। ਉਹ ਕਹਿੰਦਾ ਜੀ ਇੱਥੇ ਕੁਝ ਵੀ ਗਲਤ ਨਹੀਂ, ਕੋਈ ਪਰਚਾ ਨਹੀਂ ਦਰਜ ਹੋਊਗਾ, ਨਾ ਕੋਈ ਪਰਚਾ ਦਰਜ ਹੋਇਆ, ਅਸੀਂ ਸਾਰਾ ਮਾਮਲਾ ਨਿਪਟਾ ਦਿਆਂਗੇ, ਇੱਥੇ ਕੁਝ ਵੀ ਨਹੀਂ ਹੋਊਗਾ। ਉਹ ਕਹਿੰਦਾ ਮੈਂ ਜੇ ਬਣਿਆ ਐਮਐਲਏ ਮੈਂ ਇਸੇ ਕਰਕੇ ਬਣਿਆ। ਔਰ ਉਹ ਇਹ ਵੀ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਵੀ ਉੱਥੇ ਆਉਂਦੇ।
ਹੂੰ
ਇਹਦਾ ਮਤਲਬ ਹੈ ਕਿ ਜੇ ਮੁੱਖ ਮੰਤਰੀ ਸਾਹਿਬ ਵੀ ਆਉਂਦੇ ਆ, ਲੋਕਲ ਐਮਐਲਏ ਵੀ ਉਹਨਾਂ ਦੇ ਨਾਲ ਖਲੋਤਾ ਹੈ।
ਉਹੀ ਕਹਿੰਦੇ ਕਿ ਐਮਐਲਏ ਸਾਹਿਬ ਵੀ ਇੱਥੇ ਆਉਂਦੇ ਨੇ, ਉਹਨਾਂ ਨੂੰ ਡੇਰੇ ਦੀ ਮਰਿਆਦਾ ਬਾਰੇ ਵੀ ਸਾਰਾ ਪਤਾ ਹੈ, ਫਿਰ ਵੀ ਇਹ ਇਲਜ਼ਾਮ ਲਾਏ ਜਾ ਰਹੇ ਆ।
ਆਹ ਇਲਜ਼ਾਮ ਨਹੀਂ ਲਾਏ ਜਾ ਰਹੇ, ਮੇਰੇ ਖਿਆਲ ਮੁਤਾਬਕ ਜਿਹੜੀ ਅਸਫਲਤਾ ਨੂੰ ਸਫਲਤਾ 'ਚ ਤਬਦੀਲ ਕਰਨ ਦਾ ਇੱਕ ਉਪਰਾਲਾ ਸੀ ਜਿਹੜਾ ਹੋਇਆ ਨਹੀਂ।
ਇਲਜ਼ਾਮ ਸਰਕਾਰ ਵਾਲੇ ਪਾਸੇ ਤਾਂ ਨਹੀਂ ਨਾ ਲਾਏ ਜਾ ਰਹੇ। ਜੇ ਸਰਕਾਰ ਵਾਲੇ ਪਾਸੋਂ ਇਲਜ਼ਾਮ ਲਾਏ ਜਾਂਦੇ ਤਾਂ ਫਿਰ ਕੇਸ ਕਿਉਂ ਦਰਜ ਕੀਤਾ? ਉਹ ਤਾਂ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜੀ ਅਸੀਂ ਕੇਸ ਕੋਈ ਨਹੀਂ ਦਰਜ ਕਰਾਂਗੇ, ਅਸੀਂ ਤਾਂ ਸਰੂਪ ਲੱਭਣੇ ਆ, ਤੇ ਸਰੂਪ ਲੱਭ ਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਸਾਹਿਬ ਦੇ ਨਾਲ ਗੱਲਬਾਤ ਕਰਨੀ ਹੈ। ਦੱਸੋ ਜੀ ਕੀ ਕਰੀਏ ਇਹਨਾਂ ਦਾ? ਉਹਨਾਂ ਨਾਲ ਮਿਲ ਕੇ ਕਰਨਾ, ਤੇ ਫਿਰ ਫਿਰ ਕੇਸ ਦਰਜ ਕਰਨ ਦੀ ਕੀ ਲੋੜ ਸੀ? ਤਾਂ ਵੈਸੇ ਵੀ ਲੱਭੇ ਜਾ ਸਕਦੇ ਸੀ। ਜਿਹੜਾ ਪਹਿਲਾ ਕੇਸ ਦਰਜ ਕੀਤਾ ਹੋਇਆ ਈਸ਼ਰ ਸਿੰਘ ਵਾਲੀ ਰਿਪੋਰਟ ਤੇ, ਫਿਰ ਤਾਂ ਦਰਜ ਹੀ ਨਹੀਂ ਕਰਨਾ ਚਾਹੀਦਾ ਸੀ। ਫਿਰ ਨਾ ਚਰਚਾ ਹੁੰਦੀ, ਨਾ ਇਹ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਹ ਕਹਿਣ ਦੀ ਲੋੜ ਪੈਂਦੀ ਕਿ ਭਾਈ ਜਿਹੜਾ ਸਰਕਾਰ ਵਾਲਾ ਕੰਮ ਹੈ ਤੁਸੀਂ ਉਹ ਕਰੋ, ਧਰਮ ਕਰਮ ਦਾ ਮਾਮਲਾ ਸਾਡੇ ਤੱਕ ਹੀ ਰਹਿਣ ਦਿਓ ਧਾਰਮਿਕ ਬੰਦਿਆਂ ਕੋਲੇ। ਇਹ ਮੇਰੇ ਖਿਆਲ ਮੁਤਾਬਕ ਇੱਥੇ ਥੋੜ੍ਹਾ ਜਿਹਾ ਮੁੱਖ ਮੰਤਰੀ ਸਾਹਿਬ ਕਾਹਲੀ ਕਰਦੇ ਆ, ਕਾਹਲਾਪਣ ਹੈ ਉਹਨਾਂ ਦੇ ਸੁਭਾਅ 'ਚ।
ਫਿਰ ਇਸ ਬਿਆਨ ਦੇ ਪਿੱਛੇ ਸੱਚਾਈ ਕੀ ਹੋ ਸਕਦੀ ਹੈ? ਬਿਆਨ ਕਿਸ ਕਾਰਨ ਲਈ ਦਿੱਤਾ ਗਿਆ?
ਨਹੀਂ, ਸੱਚਾਈ ਤਾਂ ਅਜੇ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂ, ਆਪਾਂ ਅੱਜ ਨਹੀਂ ਕਹਿ ਸਕਦੇ ਕਿ ਅਜੇ ਬੜਾ ਕੁਝ ਸੱਚਾਈ 'ਚ ਨਿਕਲਣਾ, ਕਈ ਸੱਚਾਈਆਂ ਨਿਕਲਣਗੀਆਂ ਕਿ ਪਰਸੈਪਸ਼ਨ ਹੋਰ ਹੁੰਦੀ, ਹਕੀਕਤ ਹੋਰ ਹੁੰਦੀ ਹੈ, ਪਰਸੈਪਸ਼ਨ ਹੋਰ ਬਣਾਈ ਜਾਂਦੀ ਹੈ। ਕਈ ਵਾਰੀ ਮਤਲਬ ਜਿਹੜਾ ਹੈ ਨਾ ਜਿਹੜੀ ਜਿਹਨੂੰ ਆਪਾਂ ਕਹੇ ਇਵੈਂਟ ਮੈਨੇਜਮੈਂਟ, ਇਹ ਇਵੈਂਟ ਮੈਨੇਜਮੈਂਟ ਵੀ ਹੁੰਦੀ ਹੈ ਕਿਉਂਕਿ ਸਾਰਿਆਂ ਦੇ ਸਾਹਮਣੇ ਦੋ ਹਜ਼ਾਰ ਸਤਾਈ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਵਾਸਤੇ ਸਾਰੇ ਜਿਹੜੇ ਪਾਪੜ ਵੇਲਣੇ ਆ ਉਹ ਵੇਲੇ ਜਾ ਰਹੇ ਹੈ। ਆਪਣੇ ਆਪ ਨੂੰ ਇਹ ਕਹਿਣਾ ਜੇ ਅਸੀਂ ਆਹ ਕੰਮ ਕਰਤਾ ਉਹਨਾਂ ਤੋਂ ਹੋਇਆ ਨਹੀਂ, ਇਹ ਦਿਖਾਉਣ ਦੀ ਗੱਲ ਹੈ, ਮੁਕਾਬਲੇਬਾਜ਼ੀ ਦੀ ਗੱਲ ਹੈ, ਇਹ ਤੋਂ ਬਾਅਦ ਤਾਂ ਕੁਝ ਵੀ ਨਹੀਂ ਹੈ।